ਸਤਿ ਸ਼੍ਰੀ ਅਕਾਲ, smz news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
ਹਾਈ ਕੋਰਟ ਨੇ Punjab ਸਰਕਾਰ ਨੂੰ ਲਗਾਇਆ ਪੰਜਾਹ ਹਜ਼ਾਰ ਦਾ ਜੁਰਮਾਨਾ। Punjab ਸਰਕਾਰ ਦੇ ਗੈਰ ਜ਼ਿੰਮੇਵਾਰਾਨਾ ਰਵੱਈਏ ਨੂੰ ਗੈਰ ਕਾਨੂੰਨੀ ਕਰਾਰ ਦਿੰਦੇ ਹਾਈ ਕੋਰਟ ਨੇ ਕਿਹਾ ਕਿ ਅਜਿਹਾ ਫੈਸਲਾ ਕਾਨੂੰਨ ਦੇ ਸ਼ਾਸਨ ਦੇ ਲਈ ਸ਼ਰਾਪ ਹੈ। ਆਪ ਵਿਧਾਇਕ ਦਲਵੀਰ ਸਿੰਘ ਟੋਂਗ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ, ਚੈੱਕ ਬਾਊਂਸ ਮਾਮਲੇ ਦੇ ਵਿੱਚ ਹੋਈ ਵੱਡੀ ਕਾਰਵਾਈ। Punjab ਦੇ ਮਿਨੀ ਗੋਆ ਦੇ ਵਿੱਚ ਅੱਜ ਤੋਂ ਐਨਆਰਆਈਜ਼ ਮਿਲਣੀ ਦੀ ਸ਼ੁਰੂਆਤ, ਪ੍ਰਵਾਸੀ ਪੰਜਾਬੀਆਂ ਦੀਆਂ ਸ਼ਿਕਾਇਤਾਂ ਦਾ ਕੀਤਾ ਜਾਵੇਗਾ ਨਿਪਟਾਰਾ। ਰਾਜਾ ਵੜਿੰਗ ਨੇ ਪਟਿਆਲਾ ਦੇ ਲਈ ਬਣਾਈ ਉਨੱਤੀ ਮੈਂਬਰੀ ਕਮੇਟੀ, ਕੈਪਟਨ ਦੇ ਗੜ੍ਹ ਵਿੱਚ Congress ਨੂੰ ਖੜਾ ਕਰਨ ਦੀ ਤਿਆਰੀ। ਸੋਸ਼ਲ ਮੀਡੀਆ ਸਟਾਰ ਭਾਨਾ ਸਿੱਧੂ ਦੇ ਸਮਰਥਕ ਦੇ ਵਿੱਚ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਕੀਤਾ ਗਿਆ ਘਿਰਾਓ, ਪੁਲਿਸ ਨੇ ਵਧਾਈ ਪੁਲਿਸ ਫੋਰਸ। Punjab ਦੇ ਵਿੱਚ ਮਿਡ ਡੇ ਮੀਲ 'ਚ ਫਿਰ ਬਦਲਾਅ, ਮੈਨਿਊ ਦੇ ਵਿੱਚ ਸ਼ਾਮਿਲ ਕੀਤੇ ਗਏ ਖਾਸ ਪਕਵਾਨ, ਹਫ਼ਤੇ ਦੇ ਵਿੱਚ ਇੱਕ ਦਿਨ ਮਿਲੇਗੀ ਖੀਰ। ਆਪ ਸੁਪਰੀਮੋ ਕੇਜਰੀਵਾਲ ਦਾ ਵੱਡਾ ਦਾਅਵਾ, ਚੰਡੀਗੜ੍ਹ ਮੇਅਰ ਚੋਣਾਂ 'ਚ ਭਾਜਪਾ ਨੂੰ ਸੋਲਾਂ ਨਹੀਂ ਤੇਰਾਂ ਵੋਟਾਂ ਪਈਆਂ, ਭਾਜਪਾ ਵਾਲਿਆਂ ਦੀ ਕਿਸਮਤ ਖਰਾਬ ਸੀ ਕਿ ਚੰਡੀਗੜ੍ਹ ਦੇ ਵਿੱਚ ਰੰਗੇ ਹੱਥੀਂ ਫੜੇ ਗਏ। ਹਰਿਆਣਾ ਦੇ ਸਹਿਕਾਰਤਾ ਵਿਭਾਗ ਦੇ ਵਿੱਚ ਸੌ ਕਰੋੜ ਦਾ ਘਪਲਾ, ਸਰਕਾਰੀ ਪੈਸੇ ਦੇ ਨਾਲ ਖਰੀਦੇ ਨਿੱਜੀ ਫਲੈਟ ਤੇ ਪਲਾਟ। ਮੁੜ ਸੀਐਮ ਕੇਜਰੀਵਾਲ ਦੀ ਰਿਹਾਇਸ਼ ਪਹੁੰਚੀ ਕ੍ਰਾਈਮ ਬ੍ਰਾਂਚ ਦੀ ਟੀਮ, ਵਿਧਾਇਕਾਂ ਦੀ ਖਰੀਦੋ ਫਰੋਖਤ ਮਾਮਲੇ ਦੇ ਵਿੱਚ ਮੰਗੇ ਸਬੂਤ। Punjab 'ਚ ਨਹੀਂ ਰੁਕ ਰਿਹਾ ਨਸ਼ੇ ਦਾ ਕਹਿਰ, ਲੁਧਿਆਣਾ ਦੀਆਂ ਸੜਕਾਂ ਤੇ ਸ਼ਰੇਆਮ ਨਸ਼ੇ ਦੀ ਤੋੜ ਹੋ ਰਹੀ ਪੂਰੀ, ਆਟੋ 'ਚ ਨਸ਼ੇ ਦਾ ਟੀਕਾ ਲਿਆਉਂਦੇ ਰਿਪੀਟ ਆਟੋ ਦੇ ਵਿੱਚ ਨਸ਼ੇ ਦਾ ਟੀਕਾ ਲਾਉਂਦੇ ਨੌਜਵਾਨ ਦੀ ਵੀਡੀਓ ਹੋਈ ਵਾਇਰਲ। ਮੋਦੀ ਸਰਕਾਰ ਦੇ ਵੱਲੋਂ ਟਰੱਕ ਚਾਲਕਾਂ ਨੂੰ ਵੱਡੀ ਸੌਗਾਤ, ਆਰਾਮ ਕਰਨ ਲਈ ਹਾਈਵੇ ਤੇ ਬਣਾਏ ਜਾਣਗੇ ਇੱਕ ਹਜ਼ਾਰ ਸੁਵਿਧਾ ਕੇਂਦਰ। ਰਾਮ ਮੰਦਿਰ 'ਚ ਦਸ ਦਿਨਾਂ ਦੇ ਵਿੱਚ ਬਾਰਾਂ ਕਰੋੜ ਰੁਪਏ ਦਾ ਚੜਿਆ ਚੜਾਵਾ, ਪੱਚੀ ਲੱਖ ਸ਼ਰਧਾਲੂ ਕਰ ਚੁੱਕੇ ਹਨ ਰਾਮ ਲੱਲਾ ਦੇ ਦਰਸ਼ਨ। ਬੀਜੇਪੀ ਦੇ ਸੀਨੀਅਰ ਨੇਤਾ ਲਾਲ ਕ੍ਰਿਸ਼ਨ ਅਡਵਾਨੀ ਨੂੰ ਮਿਲੇਗਾ ਭਾਰਤ ਰਤਨ, ਪੀਐਮ ਮੋਦੀ ਨੇ ਐਲਾਨ ਕਰਦੇ ਹੋਏ ਕਿਹਾ, ਮੇਰੇ ਲਈ ਭਾਵੁਕ ਪਲ। ਫਿਲਮਾਂ ਤੋਂ ਬਾਅਦ ਰਾਜਨੀਤੀ ਦੇ ਵਿੱਚ ਦਮ ਦਿਖਾਉਣਗੇ ਦੱਖਣੀ ਸਿਨੇਮਾ ਦੇ ਦਿੱਗਜ ਅਦਾਕਾਰ ਵਿਜੇ, ਲੋਕ ਸਭਾ ਚੋਣਾਂ ਤੋਂ ਪਹਿਲਾਂ ਪਾਰਟੀ ਦਾ ਕੀਤਾ ਐਲਾਨ। ਜੇਐਂਡਕੇ, ਹਿਮਾਚਲ ਤੇ ਉੱਤਰਾਖੰਡ 'ਚ ਭਾਰੀ ਬਰਫ਼ਬਾਰੀ, ਦਿੱਲੀ, ਯੂਪੀ, ਹਰਿਆਣਾ 'ਚ ਭਾਰੀ ਮੀਂਹ, Punjab 'ਚ ਵੀ ਮੀਂਹ ਦੀ ਸੰਭਾਵਨਾ, ਆਈਐਮਡੀ ਨੇ ਕੀਤਾ ਅਲਰਟ। ਲੋਕ ਸਭਾ ਚੋਣਾਂ ਤੋਂ ਪਹਿਲਾਂ ਟੁੱਟ ਸਕਦਾ ਹੈ ਇੰਡੀਆ ਗੱਠਜੋੜ, ਬੰਗਾਲ ਤੇ ਬਿਹਾਰ ਤੋਂ ਬਾਅਦ ਹੁਣ ਮਹਾਰਾਸ਼ਟਰ 'ਚ ਵੱਜੀ ਖਤਰੇ ਦੀ ਘੰਟੀ। ਭਾਰਤੀ ਮੂਲ ਦੇ ਇੱਕ ਹੋਰ ਵਿਦਿਆਰਥੀ ਦੀ ਅਮਰੀਕਾ ਦੇ ਵਿੱਚ ਹੋਈ ਮੌਤ, ਇੱਕ ਮਹੀਨੇ ਦੇ ਵਿੱਚ ਹੁਣ ਤੱਕ ਚਾਰ ਵਿਦਿਆਰਥੀਆਂ ਦੀ ਗਈ ਜਾਨ। ਅਮਰੀਕਾ ਨੇ ਲਿਆ ਜਾਰਡਨ ਹਮਲੇ ਦਾ ਬਦਲਾ, ਇਰਾਕ ਸੀਰੀਆ 'ਚ ਪਚਾਸੀ ਤੋਂ ਵੱਧ ਟਿਕਾਣਿਆਂ ਤੇ ਕੀਤੀ ਗਈ ਹਵਾਈ ਫਾਇਰਿੰਗ। ਬਾਈਡਨ ਨੇ ਕਿਹਾ, ਇਹ ਤਾਂ ਸ਼ੁਰੂਆਤ ਹੈ। ਚੋਣਾਂ ਤੋਂ ਪਹਿਲਾਂ ਪਾਕਿਸਤਾਨ 'ਚ ਹਿੰਸਾ ਜਾਰੀ, ਕਰਾਚੀ 'ਚ ਦੋ ਪਾਰਟੀਆਂ ਦੇ ਵਰਕਰਾਂ 'ਚ ਹੋਈ ਝੜਪ, ਗੋਲੀਬਾਰੀ 'ਚ ਬੱਚੇ ਦੀ ਹੋਈ ਮੌਤ। ਮੇਰੀ ਮੌਤ ਸਰਵਾਈਕਲ ਕੈਂਸਰ ਦੇ ਨਾਲ ਨਹੀਂ ਹੋਈ, ਮੈਂ ਜਿੰਦਾ ਹਾਂ, ਅਫਵਾਹ ਦੇ ਇੱਕ ਦਿਨ ਬਾਅਦ ਪੂਨਮ ਪਾਂਡੇ ਨੇ ਦੱਸਿਆ ਸੱਚ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z News.